ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਲਈ ਖੁਸ਼ਖਬਰੀ, ਨਮਸਕਾਰ, ਆਦਾਬ, ਕੀ ਹਾਲ ਚਾਲ ਨੇ ਦੋਸਤੋ? ਹਾਂਜੀ, ਆਪਣੇ ਚਾਚੂ ਖੜੇ ਨੇਗੇ। ਤੁਸੀਂ ਸੋਚ ਰਹੇ ਹੋਵੋਗੇ ਵੀ ਕਿਹੜੀ ਖੁਸ਼ਖਬਰੀ, ਨਾ ਮੁੰਡਾ ਹੋਇਆ ਨਾ ਕੁੜੀ, ਤੇ ਕੋਠੀ ਦੀ ਖੁਸ਼ਖਬਰੀ ਹੈ। ਚਾਚੂ ਨੇ ਲਿਆ ਨਵਾਂ ਮਕਾਨ।
ਬਾਥਰੂਮ ਦਿਖਾਈ।
ਦੇਖੋ ਜੀ, ਆਪਾਂ ਉੱਪਰਲੇ ਫਲੋਰ ਤੇ ਖੜੇ ਆ। ਦੇਖੋ, ਚਾਚੂ ਪਿੱਛੇ ਆ ਗਿਆ। ਦੇਖੋ, ਫਸਟ ਫਲੋਰ ਤੇ ਫਸਟ ਕਮਰਾ ਦੇਖ ਰਹੇ ਸੀ, ਸਨੀ ਵੀ ਪਿੱਛੇ ਆ।
ਬਾਥਰੂਮ ਦਾ ਟੱਬ ਦਿਖਾ ਦੇ।
ਤੇ ਨਾਲੇ ਬਈ ਇੱਕ ਗੱਲ ਹੋਰ, ਮੇਰੇ ਚਾਚੇ ਨੂੰ ਸਾਰਿਆਂ ਨੇ ਲੱਖ ਲੱਖ ਵਧਾਈਆਂ ਮੁਬਾਰਕਾਂ ਦੇਣੀਆਂ, ਠੀਕ ਆ?
ਇੱਧਰ ਦੇਖੋ। ਹਾਂ, ਕੰਮੋਂ ਨੂੰ ਵਿੱਚ ਦੇਖ ਲਓ, ਠੀਕ ਆ? ਆ ਮੈਂ ਕੈਮਰੇ ਤੋਂ ਬਾਹਰ ਆ। ਤੇ ਇੱਧਰ ਸਾਈਡ ਦੇਖੋ। ਓਕੇ ਜੀ, ਠੀਕ ਹੈ।
ਇਹ ਵੀ ਬੈਡਰੂਮ।
ਇੱਧਰ ਵੀ ਬਾਹਰ ਜਾ ਰਹੇ ਆ ਇੱਥੋਂ, ਠੀਕ ਆ। ਤੇ ਆ ਉੱਪਰਲੀ ਸਾਈਡ ਆ ਫਰੰਟ ਤੇ, ਠੀਕ ਹੈ। ਆ ਬਾਹਰਲੀ ਸਾਈਡ ਲੋਕੇਸ਼ਨ ਹੈਗੀ, ਦੇਖ ਸਕਦੇ ਹੋ, ਬਹੁਤ ਪਿਆਰਾ ਵਿਊ ਹੈਗਾ। ਤੇ ਚਲੋ ਚਲੋ ਵੀ, ਦਰਵਾਜ਼ੇ ਖੋਲੀ ਚਲੋ, ਠੀਕ ਹੈ। ਆ ਦੇਖੋ।
ਪੂਜਾ ਰੂਮ ਹੈ।
ਹਾਂਜੀ, ਇੱਧਰ ਪੂਜਾ ਰੂਮ ਆ ਗਿਆ।
ਬਾਬਾ ਜੀ ਦੀਆਂ ਫੋਟੋਆਂ ਲੱਗੀਆਂ ਵੀ ਇੱਧਰ।
ਇੱਧਰ ਦੇਖੋ ਜੀ।
ਦਸਾਂ ਗੁਰੂਆਂ ਦੀਆਂ, ਹਨਾ?
ਹਾਂ, ਇੱਧਰ ਪੂਜਾ ਰੂਮ ਤੇ ਬਹੁਤ ਨਾਈਸ ਲੋਕੇਸ਼ਨ, ਬਹੁਤ ਸੋਹਣਾ ਮਕਾਨ ਬਣਿਆ ਹੋਇਆ ਹੈਗਾ। ਤੇ ਚਲੋ ਵੀ ਅੱਗੇ ਅੱਗੇ ਚਲੋ।
ਥੱਲੇ ਚਲੋ।
ਹਾਂਜੀ।
ਨੀਚੇ ਆ ਜਾ। ਬਾਈ ਨੂੰ ਵੀ ਲੈਂਦੇ ਆ ਵਿੱਚ।
ਹਾਂਜੀ, ਹੁਣ ਆਪਾਂ ਜਾ ਰਹੇ ਹਾਂ ਫਸਟ ਨੀਚੇ ਫਲੋਰ ਤੇ।
ਵਲੌਗ ਪਾਉਂਦੇ ਹੁੰਦੇ ਆ, ਕਹਿੰਦੇ ਵਲੌਗ ਪਾਉਣਾ।
ਤੇ
ਆ ਬਾਈ ਨੂੰ ਵਿੱਚ ਲੈ ਜਾਣਾ। ਆ ਬਾਈ ਤੋਂ ਲੈ।
ਹਾਂਜੀ, ਜਿਨ੍ਹਾਂ ਦਾ ਆਪਾਂ ਮਕਾਨ ਲਿਆ ਉਹ ਵੀਰ ਜੀ ਨੇਗੇ, ਠੀਕ ਹੈ। ਤੇ ਬਹੁਤ ਸੋਹਣਾ ਮਕਾਨ ਰੈਡੀ ਹੋਇਆ ਹੋਇਆ, ਤੁਹਾਨੂੰ ਨਾਲ ਨਾਲ ਦਿਖਾ ਰਹੇ ਹੈਗੇ। ਤੇ ਇੱਧਰ ਪਹਿਲਾਂ ਕਿਚਨ ਦਿਖਾਓ।
ਇਹ ਬੈਡਰੂਮ। ਕਿਚਨ ਦਿਖਾ ਦੇ।
ਆ ਵੀ ਬੈਡਰੂਮ।
ਹਾਂਜੀ, ਇਹ ਹੈ ਬੈਡਰੂਮ, ਦੇਖੋ।
ਦੇਖਿਆ ਤੂੰ, ਦੇਖਿਆ, ਕੋਈ ਨਹੀਂ।
ਵੈਸੇ ਤੁਹਾਨੂੰ ਏਦਾਂ ਸਮਝ ਨਹੀਂ ਆਉਣਾ ਕਿਉਂਕਿ ਆਪਾਂ ਉੱਪਰੋਂ ਚੱਲੇ ਆ ਨਾ। ਚਲੋ ਕੋਈ ਗੱਲ ਨਹੀਂ, ਆਪਾਂ ਉਲਟੀ ਕਰ ਦਾਂਗੇ ਵੀਡੀਓ। ਤੇ ਇੱਧਰ ਦੇਖੋ ਕਿੰਨੀ ਸੋਹਣੀ ਕਬਰਡ ਬਣੇ ਹੋਏ ਨੇਗੇ, ਬਹੁਤ ਸੋਹਣੇ ਆ। ਇੱਧਰ ਵਾਸ਼ਰੂਮ ਆ ਤੇ ਇੱਧਰ ਆਹ ਜਿਹੜਾ ਇੱਧਰ ਦੀ ਸਾਈਡ ਏਰੀਆ ਹੈ ਨਾ ਮਸ਼ੀਨਰੀ, ਜਿਹੜਾ ਆਹ ਰੂਮ ਆ ਨਾ, ਇਹ 'ਚ ਬਾਬਾ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ, ਕਿਉਂਕਿ ਉਹ ਰੂਮ 'ਚ ਅਸੀਂ ਨਹੀਂ ਵੜ ਸਕਦੇਗੇ। ਤੇ ਹਾਂਜੀ।
ਆ ਦੇਖੋ, ਕੈਮਰੇ ਚੱਲੀ ਜਾਂਦੇ ਆ।
ਹੁਣ ਇੱਧਰ ਆ ਸਾਡੇ ਬਾਬਾ ਜੀ ਬਿਰਾਜਮਾਨ, ਠੀਕ ਹੈ।
ਬੈਡਰੂਮ ਹੈ।
ਹਾਂਜੀ, ਤੁਹਾਨੂੰ ਲੌਕ ਆ ਰੂਮ ਤੇ ਕਿਚਨ ਆ ਗਿਆ, ਬਿਊਟੀਫੁਲ, ਠੀਕ ਹੈ। ਪਰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਦਿਓ, ਠੀਕ ਹੈ, ਚਾਚੂ ਦਾ ਘਰ ਕਿੱਦਾਂ ਲੱਗਿਆ। ਤੇ ਇੱਧਰ ਦੀਦੀ ਬਣਾ ਰਹੇ ਨੇ ਕੁਛ, ਚਲੋ ਕਰ ਰਹੇ ਆ ਕਿਚਨ ਦੇ ਵਿੱਚ ਕੰਮ, ਆਪਾਂ ਡਿਸਟਰਬ ਨਹੀਂ ਕਰਦੇ ਹੈਗੇ। ਆ ਦੇਖੋ ਜੀ, ਹਾਲ ਆ ਗਿਆ, ਬੈਠੇ ਨੇ ਸਾਰੇ।
ਡਰਾਇੰਗ ਰੂਮ ਆ।
ਇੱਧਰ ਡਰਾਇੰਗ ਰੂਮ ਆ ਗਿਆ। ਦੱਸੋ, ਮੈਂ ਦਮ ਲੈ ਲਾਂ।
Kamo excited ਆ ਹਨਾ, ਖੁਸ਼ੀ ਹੈ ਕੰਮੋ ਨੂੰ, ਕੰਮੋ ਦਾ ਚਾਅ।
ਮੈਂ ਬਹੁਤ ਖੁਸ਼ ਹਾਂ ਮੈਂ, ਹਾਂ, ਭੱਜ ਕੇ ਦਮ ਚੜ ਰਿਹਾ ਮੇਰਾ।
ਨਾ ਤਾਂ ਅਸੀਂ ਕੋਠੀ ਥੱਲੇ ਦੇਖਦੇ ਆ ਨਾ ਆਪਾਂ ਬਣਾ
ਤੇ
I am very excited. ਦੇਖੋ, ਆਪਾਂ ਬਾਹਰ ਆ ਗਏ ਹੁਣ, ਠੀਕ ਹੈ, ਆਪਾਂ ਬਾਹਰ ਆ ਗਏ ਜੀ।
ਕੱਖ ਵੀ ਨਾ ਹੁੰਦਾ ਹੀ ਨਾ।
ਦੇਖੋ ਇੱਧਰ ਵਾਸ਼ਰੂਮ, ਠੀਕ ਹੈ, ਤੇ ਬਾਹਰ ਜਾ ਸਨੀ, ਬਾਹਰ ਜਾ। ਦੇਖੋ, ਹਾਂਜੀ, ਮੇਰੇ ਚਾਚਾ ਜੀ ਦਾ ਹਾਊਸ, ਠੀਕ ਹੈ।
ਆਹ ਦੇਖੋ।
ਮੈਂ ਬਹੁਤ ਖੁਸ਼ ਹਾਂ। ਬਾਬਾ ਜੀ ਦਾ ਧੰਨਵਾਦ ਕਰਦੇ ਹਾਂ ਅਸੀਂ। ਬਾਬਾ ਜੀ, ਸਾਡੇ ਚਾਚਾ ਜੀ ਨੂੰ ਇੰਨਾ ਸੋਹਣੇ ਮਕਾਨ ਦੇ ਤੁਸੀਂ ਮਾਲਕ ਬਣਾਤਾ, ਪਰ ਉਹਦੀ ਰਜ਼ਾ 'ਚ ਹੋਇਆ ਜਿਹੜਾ ਕੁਝ ਹੋਇਆ। ਬਾਬਾ ਜੀ ਦੀ ਰਜ਼ਾ ਤੋਂ ਬਿਨਾਂ ਤਾਂ ਕੁਝ ਵੀ ਨਹੀਂ ਹੋ ਸਕਦਾ। ਆਪਾਂ ਕੁਝ ਮਰਜ਼ੀ ਕਰ ਲਈਏ, ਇੰਨੇ ਘਰ ਵੇਖੇ ਸੀਗੇ ਹਨਾ, ਪਰ ਬਾਬਾ ਜੀ ਨੇ ਬਹੁਤ ਚੰਗਾ ਸੋਚਿਆ ਹੋਇਆ ਸੀਗਾ। ਬਾਬਾ ਜੀ ਕਹਿੰਦੇ ਸੀ ਵੀ ਨਹੀਂ, ਇਹ ਘਰ ਨਹੀਂ ਸੋਹਣਾ, ਕਿਉਂਕਿ ਜਿੰਨਾ ਟਾਈਮ ਬਾਬਾ ਜੀ ਦੀ ਕਹਿੰਦੇ ਉੱਪਰੋਂ ਹਾਂ ਨਾ ਹੋਵੇ, ਬੰਦਾ ਕੁਝ ਨਹੀਂ ਕਰ ਸਕਦਾ। ਤੇ ਚਲੋ ਆਪਾਂ, ਹਾਂਜੀ, ਚਾਚੂ ਇੱਧਰ ਬੈਠੇ ਆ। ਚਾਚੂ, ਠੀਕ ਹੈ, ਕਿੰਨੇ ਐਕਸਾਈਟਡ ਹੋ?
ਹਾਂਜੀ ਹਾਂ, ਸਤਿ ਸ਼੍ਰੀ ਅਕਾਲ ਜੀ। ਬਹੁਤ ਐਕਸਾਈਟਡ ਹੈ ਜੀ, ਬਹੁਤ ਖੁਸ਼ੀ ਹੋਈ, ਖੁਸ਼ੀ ਹੋਈ ਮਨ ਨੂੰ ਮੇਰੇ
ਠੀਕ ਹੈ।
ਤੇ ਜਿਹੜੇ ਆਪਣੇ ਹੱਥ ਚੈਨਲ ਤੇ ਆਪਣੀਆਂ ਫਿਲਮਾਂ ਦੇਖਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਬੱਚਿਆਂ ਦਾ ਘਰ ਬਣ ਗਿਆ। ਹਾਂ, ਕੀ ਕਹਿਣਾ ਦੱਸੋ?
ਵੀ ਹਾਂ ਬਈ ਇੱਕ ਹਨਾ, ਸਾਰੇ ਜਾਣੇ ਨੇ ਮੇਰੇ ਚਾਚੇ ਨੂੰ ਬਹੁਤ ਲੱਖ ਲੱਖ ਵਧਾਈਆਂ ਦੇਣੀਆਂ ਸਾਰਿਆਂ ਨੇ।
ਹਾਂਜੀ,
ਬਾਬੇ ਨਾਨਕ ਦੀ ਕਿਰਪਾ ਹੋਈ ਆ ਸਾਡੇ ਤੇ।
ਹਾਂਜੀ, ਸਾਨੂੰ ਵਾਹਿਗੁਰੂ ਜੀ ਨੇ ਮਕਾਨ ਦੇ ਮਾਲਕ ਬਣਾਤਾ ਹੈਗਾ, ਠੀਕ ਹੈ, ਤੇ ਬਾਕੀ ਤੁਸੀਂ ਵੀ ਅਰਦਾਸ ਕਰਿਓ ਹਨਾ, ਇਸ ਘਰ 'ਚ ਬਹੁਤ ਖੁਸ਼ੀਆਂ ਆਉਣ, ਰੌਣਕਾਂ ਆਉਣ।
ਬਹੁਤ ਮਿਹਰਬਾਨੀ ਜੀ। ਇਹ ਬਾਈ ਜੀ ਦੀ ਬਹੁਤ ਮਿਹਰਬਾਨੀ, ਜਿਨ੍ਹਾਂ ਨੇ ਸਾਨੂੰ ਬਹੁਤ ਹੀ ਜਾਇਜ਼ ਰੇਟਾਂ ਤੇ ਮਕਾਨ ਦਿੱਤਾ, ਬਹੁਤ ਹੀ ਜਾਇਜ਼ ਰੇਟ ਤੇ।
ਖੁਸ਼ੀ ਹੋਵੇ ਬਈ ਬਸ।
ਤੇ ਇੱਕ ਗੱਲ ਨਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਨਾ, ਵੀ ਕਈ ਹੁੰਦੇ ਆ ਵੀ ਯਾਰ ਅਸੀਂ ਆਹ ਚੀਜ਼ ਲਾਉਣੀ ਆ, ਆਹ ਚੀਜ਼ ਲਾਉਣੀ ਆ, ਸੋ ਹਾਂ
ਹਾਂ, ਇਹ ਸਾਡੇ ਮਾਤਾ ਜੀ ਆ। ਇਹ ਦੱਸੋ ਵਿੱਚ ਬਾਈ ਵੀ ਬਾਈ ਨੇ ਜਾਂ ਵਿੱਚ ਛੱਡਿਆ ਸਮਾਨ।
ਹਾਂਜੀ, ਸਰਦਾਰਾਂ ਦੇ ਦਿਲ ਬਹੁਤ ਵੱਡੇ ਹੁੰਦੇ ਨੇ, ਕਿਉਂਕਿ ਅਸੀਂ ਪੰਜਾਬੀ ਹੈਗੇ, ਠੀਕ ਹੈ ਨਾ।
ਵੀ ਨਾ
ਤੇ
ਇਹਨਾਂ ਨੇ ਘੱਟੋ ਘੱਟ
ਖਾਸ ਕਰਕੇ
ਹਾਂਜੀ, ਉਹੀ ਮੈਂ ਕਹਿ ਰਹੀ ਹਾਂ ਸਰਦਾਰ ਜੀ।
ਅੱਧਾ ਸਮਾਨ ਇਹਨਾਂ ਨੇ ਵਿੱਚ ਛੱਡਿਆ, ਸਾਨੂੰ ਕੋਈ ਪੈਸਾ ਨਹੀਂ ਲਿਆ ਜੀ। ਸਾਰੀ ਕਰੋਕਰੀ, LED panel ਆ, LED ਆ ਵੱਡੀ ਲੱਗੀ ਹੋਈ ਹੈ ਜੀ।
ਹੁਣ ਜਲਦੀ ਅਸੀਂ ਇਸ ਘਰੇ ਭਤੀਜੇ ਦਾ ਵਿਆਹ ਕਰਾਂਗੇ।
ਹਾਂ, ਜਲਦੀ ਤੁਹਾਨੂੰ ਦਿਖਾਵਾਂਗੇ ਵਿਆਹ ਤੇ ਦੱਸਾਂਗੇ।
ਜਲਦੀ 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 ਅਸੀਂ ਵਿਆਹ ਲੈ ਕੇ ਆਵਾਂਗੇ ਤੁਹਾਡੇ ਸਾਹਮਣੇ। ਤੇ okay, thank you so much. Vlog ਨੂੰ ਬਹੁਤ ਸਾਰਾ ਪਿਆਰ ਦਿਓ।
ਆ ਸਾਡੇ ਆ ਮੁੰਡੇ ਨੂੰ ਜ਼ਰੂਰ ਦਿਖਾਓ ਰਿਹਾ ਓਏ। ਇਹ ਆ ਸਾਡਾ, ਕੀ ਨਾਂ ਸੀ ਮੈਂ ਭੁੱਲ ਗਿਆ, ਜੱਸਾ ਸਿੰਘ ਆਹਲੂਵਾਲੀਆ। ਠੀਕ ਹੈ, ਇਹਦੇ ਲਈ ਕਮੈਂਟ ਕਰਿਓ ਕਿਵੇਂ ਲੱਗਦਾ। ਪੱਗ ਬਹੁਤ ਸੋਹਣੀ ਬੰਨ੍ਹਦਾ ਇਹ।
ਉਹ ਵੈਸੇ ਵੀ ਬਹੁਤ ਕਿਊਟ ਆ।
ਹਾਂ,
ਓਕੇ।
ਓਕੇ ਜੀ, thank you so much, love you ਸਾਰਿਆਂ ਨੂੰ, ਠੀਕ ਹੈ, ਓਕੇ ਜੀ।
bye bye. ਪਾ ਦੇ।